ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਤੇ ਟਾਈਮ ਦੁਪਹਿਰ ਦਾ ਹੋ ਗਿਆ ਜੀ ਸਾਢੇ ਗਿਆਰਾਂ, ਤੇ ਚਾਹ ਪਾਣੀ ਪੀ ਕੇ ਸਿਰ ਸੁਰ ਨਹਾ ਕੇ ਹਟੀ ਸੀਗੀ ਮੈਂ। ਤੇ ਅੱਜ ਸਲਾਹ ਕਰ ਲਈ, ਮੈਂ ਕਿਹਾ ਅੱਜ ਸੂਟ ਕੱਟਦੀ ਆ, ਮੈਂ ਕਿਹਾ ਰੋਜ਼ ਘੋਲ ਕਰੇ ਕੁਛ ਨਹੀਂ ਬਣਦਾ। ਤੇ ਜਸ਼ਨ ਤੇ ਪ੍ਰੀਤ ਵਰਗੇ, ਪ੍ਰੀਤ ਵਰਗੀਆਂ ਨੂੰ ਛੱਡ ਗਈ ਸੀਗੀ ਭੈਣ, ਤੇ ਉਹ ਕਰੀ ਜਾਂਦੇ ਆ ਜੀ ਆਪਦੀਆਂ ਛੁੱਟੀਆਂ ਦਾ ਕੰਮ, ਤੇ ਮੈਂ ਇੱਧਰ ਕੱਟ ਰਹੀ ਹਾਂ ਸੂਟ। ਲਓ ਜੀ, ਮੈਂ ਕੱਟ ਰਹੀ ਹਾਂ ਸੂਟ, ਤੇ ਮੈਂ ਕਿਹਾ ਕੱਟ ਲਈਏ ਤਿੰਨੇ ਤਿੰਨ ਦੇ ਕੱਟ ਕੇ। ਇੱਕ ਤਾਂ ਮੈਂ ਦਰਜੀ ਨੂੰ ਸਮਾਉਣਾ ਦੇ ਆਈ ਜਿਹੜਾ ਛੇ ਸੌ ਦਾ ਆਇਆ ਸੀਗਾ, ਤੇ ਉਹਦੇ ਉਹ ਦੇ ਆਈ ਸਮਾਉਣਾ। ਮੈਂ ਕਿਹਾ ਚੱਲ ਇੱਕ ਸਮਾ ਲੈਂਦੇ ਆ, ਤੇ ਦੋ ਜਿਹੜੇ ਉਹ ਸੂ ਜਿਹੜੇ ਆ ਆਏ ਪੰਜ ਪੰਜ ਸੌ, ਚਾਰ ਚਾਰ ਸੌ ਵਾਲੇ, ਇਹ ਮੈਂ ਕਿਹਾ ਮੈਂ ਆਪ ਸਿਉਂ ਲੂੰਗੀ। ਤੇ ਤਾਂ ਕਰਕੇ ਜੀ ਮੈਂ ਕਿਹਾ ਚੱਲ ਸੂਟ ਕੱਟਦੇ ਆ ਅੱਜ, ਵਿਹਲੇ ਨਹੀਂ ਬਹਿੰਦੇ।
ਮਾਸੀ।
ਉਰੇ ਲਿਆ। ਪ੍ਰੀਤ ਨੇ ਇਹਦੇ ਪੰਨਕ ਬਹੁਤਾ ਹਾਂ ਵਾਲੀ ਨਹੀਂ ਪ੍ਰੀਤ ਚਾਪੜੀ। ਲਓ ਜੀ, ਕਮੀਜ਼ ਕੱਟਦਾ ਮੈਂ ਸਲਵਾਰ ਕੱਟੀ ਜਾਣੀ ਆ। ਅੱਜ ਕੱਟ ਕੇ ਰੱਖ ਦੂੰਗੀ ਤੇ ਸਵੇਰ ਤੋਂ ਸਿਉਣਾ ਕਰ ਦੂੰ ਸਟਾਰਟ।
ਮਾਸੀ।
ਲਓ ਜੀ, ਦੋ ਸੂਟ ਕੱਟ ਲਏ, ਇੱਕ ਆਹ ਕੱਟ ਲਿਆ ਤੇ ਇੱਕ ਆਹ ਕੱਟ ਲਿਆ ਤੇ ਆਹ ਵਾਲਾ ਰਹਿ ਗਿਆ, ਇਹ ਸਵੇਰੇ ਕੱਟੂੰਗੀ। ਹੁਣ ਚਾਹ ਦਾ ਟਾਈਮ ਹੋ ਗਿਆ ਉਸ ਦਾ। ਕੁਛ ਮੈਂ ਕੇਸੀ ਨਹਾਤੀ ਸੀ, ਸਿਰ ਸੁਰ ਵਾਹੁਣਾ ਗਾ ਤੇ ਇੱਕ ਮੰਜੇ ਤੇ ਚਾਦਰ ਲਾਉਣੀ ਹੈਗੀ। ਮੈਂ ਕਿਹਾ ਚੱਲ ਮੰਜੇ ਤੇ ਚਾਦਰ ਲਾ ਦੇਣ ਵਾਲੇ ਆ। ਬਸ ਆਹ ਦੋ ਕੱਟ ਲਏ, ਇੱਕ ਸਵੇਰੇ ਕੱਟ ਲੂੰ, ਫੇਰ ਕਰ ਦਾਂਗੇ ਸਿਉਣਾ ਸਟਾਰਟ ਆਪਾਂ। ਲਓ ਜੀ, ਹੁਣ ਮੈਂ ਧਰਦੀ ਹਾਂ, ਚਾਹ ਦਾ ਟਾਈਮ ਹੋ ਗਿਆ। ਨਾ ਪੁੱਤ,
ਅੱਜ ਪਾਣੀ ਤਾਂ ਨਹੀਂ ਆਇਆ?
ਅੱਜ ਆਇਆ ਨਹੀਂ ਪਾਣੀ।
ਪਾਣੀ ਥੋੜਾ ਉਡਕ ਚ ਨਾ ਡੋਲ ਭਾਈ।
ਲਓ ਜੀ, ਮੈਂ ਦੋ ਸੂਟ ਕੱਟਤੇ ਤੇ ਇੱਕ ਰਹਿ ਗਿਆ ਤੇ ਇੱਥੋਂ ਨਾ ਆਹ ਉਂਗਲ ਜੀ ਦੁਖਣ ਲੱਗ ਗਈ। ਮੈਂ ਕਿਹਾ ਪਲਕਰਾ ਹੋ ਜਾਊ, ਕੈਂਚੀ ਲੱਗਦੀ ਆਪਣੀ ਘੱਟ ਕੱਟਦੀ।
ਲੱਗਦੀ ਲੱਗੀ ਨਹੀਂ ਆਪਣੀ ਜੁੜੀ ਪਈ।
ਹਾਂ, ਘੱਟ ਕੱਟਦੀ ਹੈ ਤੇ ਇੱਥੋਂ ਨਾ ਉਂਗਲ ਜੀ ਦੁਖਣ ਲੱਗ ਗਈ। ਕੁਛ ਚਾਹ ਕਰਨੀ ਸੀ, ਕੁਛ ਇੱਕ ਮੰਜੇ ਦੀ ਚਾਦਰ ਹੀ ਧੋਤੀ ਪਈ ਸੀ। ਮੈਂ ਕਿਹਾ ਚੱਲ ਮੰਜੇ ਦੀ ਚਾਦਰ ਲਾ ਦਾਂ। ਮੈਂ ਕਿਹਾ ਇੱਕ ਰਹਿ ਗਿਆ, ਕੱਲ੍ਹ ਨੂੰ ਕੱਟ ਦੂੰਗੀ।
ਸ਼ਾ ਸ਼ਾ ਸ਼ਾ।
ਤੇ ਅੱਜ ਜੀ ਖੁਸ਼ਪ੍ਰੀਤ ਵੀਰੇ ਦਾ ਕਮੈਂਟ ਆਇਆ, ਕਮੈਂਟ ਆਇਆ ਜੀ। ਉਹਨੇ ਉਹਨੇ ਕਿਹਾ, ਕਹਿੰਦੇ ਮੇਰੇ ਮਾਸੀ ਦੀਆਂ ਵੀ ਕੁੜੀਆਂ ਆ ਜਾਣਗੀਆਂ ਅੱਜ ਨਾਨਕੀ ਤੇ ਉਹਨਾਂ ਦਾ ਨਾਮ ਬੋਲ ਦਿਓ ਕਹਿੰਦੇ ਤੁਹਾਡੇ ਬਲੌਗ 'ਚ। ਤੇ ਲਓ ਜੀ, ਆਪਾਂ ਬੋਲ ਦਿੰਨੇ ਆ ਉਹਨਾਂ ਦਾ ਨਾਮ, ਇਹ ਕਿੱਡੀ ਗੱਲ ਹੈ। ਇੱਕ ਤਾਂ ਖੁਸ਼ਪ੍ਰੀਤ ਕੌਰ, ਠੀਕ ਹੈ ਜੀ, ਇੱਕ ਗਗਨਦੀਪ, ਇੱਕ ਗੁਰਨਿਮਰਤ, ਠੀਕ ਹੈ ਜੀ। ਤਿੰਨ ਨਾਂ ਲਿਖੇ ਸੀ, ਤਿੰਨੇ ਨਾਂ ਬੋਲਤੇ ਜੀ। ਤੇ ਇਹਨਾਂ ਨੂੰ ਵੀ ਕਿਹੋ ਜੀ ਨਾਲੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲੇ ਆਪਣੀਆਂ ਵੀਡੀਓ ਦੇਖਣ ਤੇ ਨਾਲੇ ਆਪਣੀ ਵੀਡੀਓ ਨੂੰ ਇਹ ਪੂਰਾ ਦੇਖਣਾ। ਇਹਨਾਂ ਨੂੰ ਕਿਹੋ ਤੁਸੀਂ। ਤੇ
ਬੀਬੀ, ਮਾਮਾ ਆਇਆ? ਦੇਖਦਾ ਮਾਮਾ
ਮਾਮਾ ਕਿੱਥੇ ਹੈ?
ਇਹ ਕਿੱਧਰ ਫਿਰਦੀ ਆ?
ਵਲੌਗ ਦੇਖਦਾ ਤੇਰਾ ਹੈ ਕਹਿੰਦੀ ਆ।
ਅੱਛਾ, ਮਾਮਾ ਦੇਖਦਾ ਹੈ।
ਤੇ ਕੀ ਭੇਜਿਆ?
ਮਾਮੇ ਨੇ ਕੁਝ ਨਹੀਂ ਭੇਜਿਆ, ਇਹ ਤਾਂ ਉਹ ਭੇਜਿਆ ਇੱਕ ਖੁਸ਼ਪ੍ਰੀਤ ਸਿੰਘ ਖੋਸਾ, ਉਹਨੇ ਕਮੈਂਟ, ਕਹਿੰਦੇ ਮੇਰੇ ਮਾਸੀ ਦੀਆਂ ਕੁੜੀਆਂ ਨਾਨਕੀ ਤੇ ਉਹਨਾਂ ਦੇ ਨਾਂ ਲੈ ਦਿਓ। ਠੀਕ ਹੈ ਜੀ, ਦੁਬਾਰੇ ਫੇਰ ਲੈ ਦਿੰਦੇ ਆ, ਖੁਸ਼ਪ੍ਰੀਤ ਕੌਰ, ਗਗਨਦੀਪ ਤੇ ਗੁਰਨਿਮਰਤ। ਤੇ ਇਹਨਾਂ ਨੂੰ ਜ਼ਰੂਰ ਕਿਹੋ ਜੀ ਆਪਣਾ ਵਲੌਗ ਦੇਖਿਆ ਕਰਨ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ। ਤੇ ਬਸ ਆਪਾਂ ਟਾਈਮ ਹੋ ਗਿਆ ਚਾਰ, ਸਾਢੇ ਚਾਰ ਹੋ ਗਏ ਤੇ ਹਜੇ ਵੀ ਇੰਨੀ ਬਹੁਤ ਜ਼ਿਆਦਾ ਗਰਮੀ ਹੈ। ਤੇ ਬਸ ਪੰਜ ਵਜੇ ਪਾਵਾਂਗੇ ਨੀਰਾ ਚਾਰਾ। ਤੇ ਆਪਣੇ ਜਵਾਕ ਜੀ ਜਮਾਂ ਨਹੀਂ ਸੁੱਤੇ। ਆਹ ਦੇਖੋ ਸਾਡੇ ਜਵਾਕ ਕਿੱਧਰ ਜਾਣਾ, ਆਹ ਦੇਖੋ ਪਿਦਰੀ ਜੀ ਜਮਾਂ ਨਹੀਂ ਸੌਂਦੀ, ਤਿੰਨੇ ਜਮਾਂ ਨਹੀਂ ਸੁੱਤੇ। ਵੱਡੇ ਦਾ ਕੰਮ ਕਰੀ ਇਹ ਠੁੰਗਾ ਹੀ ਲਾਈ ਗਈ, ਇਹ ਇਹਨਾਂ ਦੇ ਵੀ ਠੁੰਗਾ ਲਾਈ ਗਈ।
ਇਹ ਨਾ ਪਈ ਤੇ ਕੰਮ ਕਰੇ।
ਚਲੋ ਜੀ, ਮਿਲਦੇ ਆ ਸਵੇਰ ਬਣੇ। ਸਿਰ ਵੀ ਡਬੋਏ ਆਈਆਂ ਆਇਆ ਦਾਣਾ ਤੇ ਸਿਰ ਕੇ ਮੁਸਕੂ ਨਾ ਪੁੱਤ, ਜਾ ਸ਼ੈਂਪੂ ਲਾਉਣਾ ਸੀ।
ਕੋਈ ਨਹੀਂ ਘਰੇ ਨਾ।
ਨਜ਼ਾਰਾ ਆਇਆ ਨਾ ਬਹੁਤ?
ਹਾਂ।
ਕਿੰਨਾ ਕੁ ਠੰਡਾ ਪਾਣੀ?
ਉਹ ਮੈਨੂੰ ਤਾਂ ਠੰਡਾ ਪਾਣੀ ਦੇ ਪਾਣੀ ਕਾਪਿਆ ਸੀ ਤੇ ਸਾਰੇ ਉੱਤੇ ਪਾਈ ਜਾਵੇ ਪਾਣੀ ਦੇ। ਇੰਨੇ ਜ਼ੋਰ ਦੀ ਆਵਾਜ਼ ਦੱਸੀ ਤੇ ਗੱਲ ਲੜ ਹੋ ਗਈ।
ਦੁਬਾਰੇ ਆਈ ਜਾਂਦੀ ਹੈ।
ਪਾਣੀ ਪਾਈ ਆ ਕੀ ਆ?
ਖਾਣੀ।
ਹੁਣ ਚੱਪ ਚੱਪ ਕਰਦੀ ਉੱਥੇ ਜਾਊਗੀ ਪਹਿਲੇ ਮੂੰਜਲਾ
ਕੀ
ਕਿਹੜਾ ਥੱਲੇ ਜੋੜਦਾ ਪਾਣੀ
ਆ ਪੀਂਦਾ ਪੀਂਦਾ
ਕੀ ਕਿਹਦਾ?
ਆ ਦਾ ਪਾਣੀ ਨਿਚੋੜ ਲਾ ਸੁਣੀ।
ਨਹੀਂ ਆ ਇਹ
ਸੁੰਨੀ ਸੁੰਨੀ।
ਉਲਟੀ ਜਾਂਦੀ ਆ।
ਨਹਾ ਕੇ ਆਏ ਜੀ ਖਾਲ ਚ।
ਦੋ ਥਾਂ ਤੇ ਮਾਈਨਰ ਚ, ਖਾਲ ਚ।
ਕਿੰਨਾ ਕੁ ਪਾਣੀ ਹੈ?
ਅੱਧਾ ਹੀ ਆ, ਅੱਧੇ ਤੋਂ ਘੱਟ ਹੀ ਆ।
ਬਸ ਜੱਸੂ ਦੇ ਜੱਸੂ ਦੇ ਬੈਠਣਾ ਜਦੋਂ ਆਪਾਂ ਜੱਸੂ ਦੇ ਬੈਠਣਾ ਤਾਂ ਖਾਈ ਜੇ ਮੈਂ ਜੱਸੂ ਦਾ ਫੋੜ ਪਾ ਸਕਦੀ ਹਾਂ।
ਆਏ ਤਾਂ ਧੁੱਪੇ ਨਹੀਂ ਜਸਦਾ ਬੋਤ ਵਾਟਰ ਦਾ ਉਤਰਿਆ ਪਿਆ।
ਦੇ ਦੇ। ਕਿਉਂ ਲਈ ਜਾਂਦੀ ਆ? ਦੇ ਦੇ ਨਾ।
ਇਹ ਤਾਂ ਪ੍ਰੀਤਾ
ਲੈ ਬੇਬੇ।
ਜੱਸੂ ਨੇ ਗੁੱਡ ਬਣ ਚੜਾ ਰੱਖਿਆ।
ਉਹ ਤਾਂ
ਵਾਲਾਂ ਨਾਲ ਦਾ ਹੀ।
ਬਟੇ ਖਾਈ ਜਾਂਦਾ।
ਚਲਾਉਣਾ ਆਉਂਦਾ ਅੰਦਰ ਜਾ ਕੇ।
ਨੀੜੇ ਲਾ ਪਏ।
ਉੱਤੋਂ ਲਾ।
ਹਜੇ ਉੱਤੋਂ ਤਾਂ ਜਮਾਂ ਹੀ ਖਰਾਬ ਹੈ, ਥੱਲੋਂ ਬਾਵਾ ਨਿਕਲਦੀਆਂ।
ਹਾਂ, ਉੱਤੋਂ ਉੱਤੋਂ ਚੱਕ ਲਾਂਗਾ।
ਉਹ ਵਾਲਾ ਚੱਕ ਲਊ, ਇਹ ਰੇਹ ਬਣੀ ਜਾਂਦੀ ਇਹਨਾਂ ਦੀ ਤਾਂ, ਹਨਾ?
ਉੱਤੋਂ ਆਏ ਹੈਗੀਆਂ ਚਿੱਟੀਆਂ ਚਿੱਟੀਆਂ,
ਠੰਡ ਹੋਣ ਦੇ, ਫਿਰ ਪੱਟ ਕੇ ਪਰੇ ਧਰ ਦਾਂਗੇ।
ਇੰਨੀਆਂ ਕਿੰਨੀਆਂ ਪੱਟੀਆਂ। ਹੁਣ ਤਾਂ ਇਹ ਗਲਣਗੀਆਂ।
ਪੱਤੇ ਹੀ ਵਾਲੇ ਆ।
ਨਰਮਾ ਤਾਂ ਦੇਖ ਕਿਵੇਂ ਲੈ ਲੈਣ ਉਹ।
ਕਿੰਨਾ ਨਰਮ।
ਤੇ ਹੋਰ ਜਦੋਂ ਆਪਾਂ ਜਦੋਂ ਛੱਡੀਆਂ ਪੱਟੀਆਂ ਸੀ ਉਦੋਂ ਆਖਦੇ ਕਿ ਕਿਹੜੇ ਟਿੰਡੇ ਆਏ ਤਾਂ ਕਿ ਸੁੰਡੀ ਵਾਲੇ, ਤੇ ਬਾਅਦ ਚ ਕਿੰਨਾ ਸੌ ਚਿੱਟੇ ਹੋ ਗਏ। ਲਓ ਜੀ, ਛਟੀਆਂ ਛੁਟੀਆਂ ਲਿਆਂਦੀਆਂ, ਪਸ਼ੂ ਨੀਰਾ ਖਾਈ ਜਾਂਦੇ, ਆਪਾਂ ਤੇ ਕੱਢਦੇ ਆ ਬਸ ਹੁਣ ਧਾਰ ਤੇ ਸਬਜ਼ੀ ਬਣਾਵਾਂਗੇ ਆਪਾਂ ਕੱਦੂ ਦੀ। ਮੰਮੀ ਨੇ ਕਰ ਲਈ ਜੀ ਚੀਰਾ ਚਰਾਈ ਤੇ ਬਸ ਧਰਦੇ ਆ ਸਬਜ਼ੀ। ਤੇ ਗਰਮੀ ਬਹੁਤ ਜ਼ਿਆਦਾ, ਛੇ ਵੱਜ ਗਏ ਤੇ ਕੋਈ ਕਹਿ ਨਹੀਂ ਸਕਦਾ ਵੀ ਛੇ ਵੱਜ ਗਏ, ਇੰਨੀ ਜ਼ਿਆਦਾ ਗਰਮੀ ਹੈ। ਉਧਰ ਮੂੰਹ ਸੁੱਕੀ ਜਾਂਦਾ, ਪਾਣੀ ਦੀ ਤੇਹ ਲੱਗੀ ਜਾਂਦੀ ਬਿੰਦੇ ਬੰਦੇ। ਲਓ ਜੀ, ਪਾ ਲਈਏ ਆਪਾਂ ਨੂਣ ਮਿਰਚ। ਬਹੁਤ ਗਰਮੀ ਹੈ ਜੀ। ਹੂੰ ਬਣਾ ਲੈਂਦੇ ਆ।
ਲਓ ਜੀ, ਸ਼ਰਬਤੀ ਵਾਲਾ ਪਾਣੀ ਪੀ ਲਓ। ਗਰਮੀ ਗਰਮੀ ਤਾਂ ਬਸ ਆਹੀ ਚੱਲੂਗਾ। ਨਿੰਬੂ ਪਾਣੀ ਬਣਾ ਲਿਆ ਕਦੇ, ਕਦੇ ਆਹ ਬਣਾ ਲਿਆ ਸਕੈਚ।
ਬੋਤਲ ਤਾਂ ਪੀ ਕੇ ਤੂੰ ਪਹਿਲਾਂ।
ਹੂੰ ਇਹ ਦੂਜੀ ਬੋਤਲ ਸਟਾਰਟ ਕਰ ਲਈ ਅਸੀਂ ਜੀ, ਇੱਕ ਬੋਤਲ ਪੀ ਕੇ।
ਹੈ ਨਾ?
ਨਾ ਬਸ ਮੈਂ
ਫਰਿੱਜ ਦਾ ਹੁੰਦਾ।
ਦੇਖੋ ਕਦੋਂ ਆਉਣਗੇ, ਉਹ ਤਾਂ ਬਰਫ਼ ਪਈ ਹੈ ਵਿੱਚ। ਲਓ ਜੀ, ਕਰੀਏ ਕੰਮ ਧੰਦਾ, ਗਰਮੀ ਬਹੁਤ ਜ਼ਿਆਦਾ ਹੈ। ਲਓ ਜੀ, ਦੁੱਧ ਗਰਮ ਧਰਤਾ ਆਪਾਂ ਤੇ ਸਬਜ਼ੀ ਬਣਾ ਲਈ। ਅੱਜ ਆਪਾਂ ਬਣਾ ਲਈ ਕੱਦੂ ਦੀ ਸਬਜ਼ੀ। ਲਓ ਜੀ, ਸਬਜ਼ੀ ਬਣਾ ਲਈ ਆਪਾਂ ਤੇ ਮੰਮੀ ਕੱਢੀ ਜਾਂਦੇ ਆ ਧਾਰ, ਤੇ ਇੱਕ ਦੀ ਧਾਰ ਮੈਂ ਕੱਢ ਲਈ। ਤੇ ਗਰਮੀ ਨੇ ਤਾਂ ਬੁਰਾ ਹਾਲ ਕਰ ਰੱਖਿਆ ਜੀ, ਪੁੱਛੋ ਨਾ। ਟਾਈਮ ਸਾਢੇ ਛੇ ਹੋ ਗਏ ਤੇ ਕੋਈ ਕਹਿ ਨਹੀਂ ਸਕਦਾ ਵੀ ਸਾਢੇ ਛੇ ਹੋ ਗਏ। ਔਖੇ ਟੱਪਣਗੇ ਦੋ ਤਿੰਨ ਮਹੀਨੇ ਗਰਮੀ ਦੇ। ਲਓ ਜੀ, ਮੰਮੀ ਕੱਢੀ ਜਾਂਦੇ ਧਾਰ। ਗਰਮੀ ਬਾਹਲੀ ਆ ਮੰਮੀ, ਹਨਾ? ਪਸ਼ੂ ਨਵਾਏ ਸੀ ਫੇਰ ਵੀ ਹੌਂਕੀ ਜਾਂਦੇ।
ਬਾਹਲੀ ਤਾਂ ਤਾਂ ਤੱਤਾ ਨਾ ਰੇਤਾ।
ਹੂੰ
ਸਾਰਾ ਦਿਨ ਤਪਦਾ। ਚਾਰ ਮਹੀਨੇ ਤਾਂ ਬਹੁਤ ਔਖੀ ਹੈ।
ਹੋਰ ਆ ਤਿੰਨ ਚਾਰ ਮਹੀਨੇ ਤਾਂ ਬਹੁਤ ਔਖੇ ਕੱਢਣੇ ਪੈਣਗੇ। ਚਲੋ ਜੀ, ਬਸ ਦੁੱਧ ਗਰਮ ਧਰ ਕੇ ਤੇ ਫਿਰ ਗੁੰਨ ਹੁੰਦੇ ਕਰਦੇ ਗੁੰਨਦੇ ਆ ਆਟਾ ਆਪਾਂ। ਤੇ ਮਿਲਦੇ ਆ ਜੀ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ ਜੀ, ਸੋਹਣੇ ਸੋਹਣੇ ਕਮੈਂਟ ਕਰਿਓ ਜੀ, ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜਰੂਰ ਕਰਿਓ ਜੀ। ਤੇ ਨਾਲੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜਰੂਰ ਕਰਿਆ ਕਰੋ ਜੀ, ਦੇਖ ਕੇ ਨਾ ਛੱਡਿਆ ਕਰੋ। ਤੇ ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ ਜੀ। ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਦੇਖਦੇ ਰਹੋ ਜੀ। Bye bye.